ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਪੁਲਿਸ ਦੀਆਂ ਦੋ ਯੂਨਿਟਾਂ ਕ੍ਰਾਈਮ ਬ੍ਰਾਂਚ ਤੇ DCC ਨੂੰ ਵੱਡੀਆਂ ਸਫਲਤਾ ਹਾਸਲ ਹੋਈਆਂ ਹੈ, ਜਿੱਥੇ DCC ਨੇ ਚੰਡੀਗੜ੍ਹ 'ਚ ਗੋਲੀਬਾਰੀ ਕਰਨ ਵਾਲੇ ਦੋ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਦੋਨੋਂ ਡੱਡੂ ਮਾਜਰਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਉਵੇਂ ਹੀ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਸ਼ਹਿਰ 'ਚ ਭੁੱਕੀ ਸਪਲਾਈ ਕਰਨ ਵਾਲੇ ਅਸਲਮ ਨਾਮ ਦੇ ਇੱਕ ਸ਼ਖਸ, ਜਿਹੜਾ ਕਿ ਧਨਾਸ ਦੀ ਮਿਲਕ ਕਲੋਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲੇ ਦੀ ਹੋਰ ਅਪਡੇਟ ਦੱਸ ਦਿੰਦੇ ਹਾਂ। ਚੰਡੀਗੜ੍ਹ ਦੇ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਦੋ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਧੀਰਜ ਉਰਫ ਸੰਨੀ ਉਰਫ ਬਾਮਨ ਉਰਫ ਪੰਡਤ ਦੇ ਰੂਪ ਤੋਂ ਹੋਈ ਹੈ ਤੇ ਦੂਜਾ ਜਿਹੜਾ ਹੈ ਅ, ਦੋਸ਼ੀ ਸੁਖਵਿੰਦਰ ਉਰਫ ਕਾਲੀ, ਜਿਹੜਾ ਕਿ ਦੋਨੋਂ ਡੱਡੂ ਮਾਜਰੇ ਦੇ ਰਹਿਣ ਵਾਲੇ ਦੱਸੇ ਜਾ ਰਹੇ। ਇਹਨਾਂ ਦੋਨਾਂ ਨੇ ਇੱਕ ਅਕਤੂਬਰ ਨੂੰ ਸੈਕਟਰ ਬੱਤੀ ਹਸਪਤਾਲ ਦੇ ਬਾਹਰ ਫਾਇਰਿੰਗ ਕਰ ਦਿੱਤੀ ਗਈ ਸੀ। ਇਸ ਮਾਮਲੇ 'ਚ ਸ਼ਿਕਾਇਤ ਕਰਨ ਵਾਲੇ ਰਜਤ ਨੇ ਦੱਸਿਆ ਸੀ ਵੀ ਉਸ ਦਿਨ ਰਾਤ ਕਰੀਬ ਨੌਂ ਵਜੇ ਰਜਤ, ਹੰਨੀ ਭਰਦਵਾਜ, ਆਕਾਸ਼ਦੀਪ ਤੇ ਤਰੁਣ ਸੈਕਟਰ ਬੱਤੀ ਹਸਪਤਾਲ ਦੇ ਬਾਹਰ ਟੈਕਸੀ ਸਟੈਂਡ ਦੇ ਕੋਲ ਖੜੇ ਗੱਲਬਾਤ ਕਰ ਰਹੇ ਸਨ। ਇਸੇ ਦੌਰਾਨ ਉੱਥੇ ਸੰਨੀ ਉਰਫ ਪੰਡਤ ਉਰਫ ਬਾਮਨ ਤੇ ਸੁਖਵਿੰਦਰ ਉਰਫ ਕਾਲੀ ਉੱਥੇ ਪਹੁੰਚ ਜਾਂਦੇ ਹੈ ਤੇ ਜਿਹੜਾ ਸੰਨੀ ਹੈ, ਉਹਦੇ ਵੱਲੋਂ ਕੁਝ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ। ਜਦੋਂ ਰਜਤ ਇਨਕਾਰ ਕਰ ਦਿੰਦਾ ਹੈ ਤੇ ਅਚਾਨਕ ਜਿਹੜਾ ਅ, ਕਾਲੀ ਹੈ, ਉਸ ਵੱਲੋਂ ਪਿਸਤੌਲ ਕੱਢ ਲਈ ਜਾਂਦੀ ਹੈ ਤੇ ਉਸਨੇ ਉੱਥੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜਿਹੜੀ ਗੋਲੀਆਂ ਹੈ, ਦੋ ਗੋਲੀਆਂ ਜਿਹੜੀਆਂ ਇੱਕ ਰਜਤ ਦੇ ਹੱਥ ਤੇ ਲੱਗੀ ਸੀ ਤੇ ਹੰਨੀ ਭਾਰਦਵਾਜ ਦੇ ਗਲੇ ਤੇ ਦੋ ਗੋਲੀਆਂ ਲੱਗੀਆਂ ਸੀ। ਹਾਲਾਂਕਿ ਦੋਨੋਂ ਜਿਹੜੇ ਕੀ ਹੈ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਸਨ। ਉਸ ਤੋਂ ਬਾਅਦ ਸੈਕਟਰ ਚੌਂਤੀ ਥਾਣਾ ਪੁਲਿਸ ਨੇ ਜਿਹੜੇ ਅ- ਜਿਹੜੇ ਅਣਪਛਾਤੇ ਹਮਲਾਵਰ ਸੀ, ਉਹਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਸੀ ਤੇ ਚੰਡੀਗੜ੍ਹ ਪੁਲਿਸ ਦੀ ਟੀਮ, ਜਿਹੜੀ DCC ਦੀ ਟੀਮ ਹੈ, ਐਸਐਸਪੀ ਯੂਟੀ ਕੰਵਰਦੀਪ ਕੌਰ ਦੇ ਅੰਡਰ ਚਲਾਈ ਜਾਂਦੀ ਹੈ, ਉਹਨਾਂ ਵੱਲੋਂ ਇੱਕ ਟੀਮ ਬਣਾਈ ਗਈ, ਜਿਹਦੇ ਵਿੱਚ ਇੰਸਪੈਕਟਰ ਜਸਮਿੰਦਰ ਸਿੰਘ ਸ਼ਾਮਲ ਕੀਤੇ ਗਏ ਹਨ ਤੇ ਇੰਸਪੈਕਟਰ ਜਸਮਿੰਦਰ ਸਿੰਘ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਪੁਲਿਸ ਨੇ ਦੋ ਦੇਸੀ ਕੱਟੇ ਤੇ ਪੰਜ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਦੋਨਾਂ ਦਾ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਸਾਹਮਣੇ ਆਇਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਲੜਾਈ ਝਗੜੇ ਤੇ ਨਸ਼ੇ ਦੇ ਇਹਨਾਂ ਦੇ ਖਿਲਾਫ ਕਈ ਕੇਸ ਪਹਿਲਾਂ ਤੋਂ ਦਰਜ ਹਨ ਤੇ ਹੁਣ ਪੁਲਿਸ ਪਤਾ ਲਗਾ ਰਹੀ ਹੈ ਵੀ ਆਖਿਰਕਾਰ ਇਹ ਦੇਸੀ ਕੱਟਾ ਤੇ ਜਿੰਦਾ ਕਾਰਤੂਸ ਕਿੱਥੋਂ ਲਿਆ- ਅ, ਲਿਆਏ ਸਨ ਤੇ ਅੱਗੇ ਇਹਨਾਂ ਨੇ ਕਿਹੜੀ ਵਾਰਦਾਤਾਂ ਨੂੰ ਹੋਰ ਅੰਜਾਮ ਦੇਣਾ ਸੀ। ਇਸ ਤੋਂ ਇਲਾਵਾ ਗੱਲ ਕੀਤੀ ਜਾਏ ਕ੍ਰਾਈਮ ਬ੍ਰਾਂਚ ਦੀ, ਤਾਂ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹਨਾਂ ਵੱਲੋਂ ਸੋਲਾਂ ਪੁਆਇੰਟ ਦੋ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਅਕਸਰ ਦੇਖਿਆ ਜਾਂਦਾ ਸੀਗਾ ਵੀ ਜਿਵੇਂ ਵੀ ਕੋਈ ਨ- ਨਸ਼ੇ ਦਾ ਸੌਦਾਗਰ ਹੈ, ਵੱਡਾ ਡਰੱਗ ਪੈਡਲਰ ਹੈ, ਉਹਦੇ ਕੋਲੋਂ ਜਿਹੜੀ ਹੈ ਡਰੱਗ ਮਨੀ ਬਰਾਮਦ ਨਹੀਂ ਹੁੰਦੀ, ਲੇਕਿਨ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਛੇ ਲੱਖ ਸੱਤਰ ਹਜ਼ਾਰ ਦੀ ਡਰੱਗ ਮਨੀ ਵੀ ਅਸਲਮ ਤੋਂ ਬਰਾਮਦ ਕੀਤੀ ਹੈ। ਅਸਲਮ ਅ, ਜਿਹੜਾ ਹੈ ਉਹ ਧਨਾਸ ਦੀ ਮਿਲਕ ਕਲੋਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਸ਼ਹਿਰ 'ਚ ਆਟੋ ਵੀ ਚਲਾਉਂਦਾ ਹੈ ਤੇ ਇੱਕ ਦੁੱਧ ਦੀ ਡੈਰੀ ਵੀ ਚਲਾਉਂਦਾ ਹੈ। ਉਹ ਜਿਹੜੀ ਧਨਾਸ 'ਚ ਦੁੱਧ ਦੀ ਡੈਰੀ ਹੈ, ਉਹ ਉਹਦਾ ਮਾਲਿਕ ਵੀ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਵੀ ਜਿਹੜਾ ਅਸਲਮ ਹੈ, ਧਨਾਸ ਦੀ ਮਾਰਬਲ ਮਾਰਕੀਟ 'ਚ ਇੱਕ ਅਣਪਛਾਤੇ ਵਿਅਕਤੀ ਤੋਂ ਜਿਹੜੀ ਭੁੱਕੀ ਖਰੀਦਦਾ ਸੀ ਤੇ ਉਸ ਤੋਂ ਬਾਅਦ ਸ਼ਹਿਰ ਦੀ ਕਲੋਨੀਆਂ 'ਚ ਸਪਲਾਈ ਕਰਦਾ ਸੀ। ਪੁਲਿਸ ਨੇ ਅੱਗੇ ਦੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਜਿਹੜਾ ਧਨਾਸ ਦੀ ਮਾਰਬਲ ਮਾਰਕੀਟ 'ਚ ਜਿਹਦੇ ਕੋਲੋਂ ਅਸਲਮ ਖਰੀਦਦਾ ਸੀਗਾ ਭੁੱਕੀ, ਉਹਦੀ ਵੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਦੀ ਦੋ ਯੂਨਿਟਾਂ ਹੈ, ਚੰਡੀਗੜ੍ਹ ਪੁਲਿਸ ਦੀਆਂ ਦੋ ਯੂਨਿਟਾਂ ਹੈ, DCC ਤੇ ਕ੍ਰਾਈਮ ਬ੍ਰਾਂਚ ਨੂੰ, ਦੋਨਾਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਿਹੜੇ ਕਿ ਇੱਕ ਡਰੱਗਸ ਦੇ ਕੇਸ 'ਚ ਮੁਲਜ਼ਮ ਗ੍ਰਿਫਤਾਰ ਕੀਤਾ ਹੈ ਤੇ ਇੱਕ ਗੋਲੀਬਾਰੀ 'ਚ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਜੱਗੀ ਦੇ ਨਾਲ ਮੈਂ ਅਮਨ ਲੂਨਾ, DainikSavera TV.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।